ਪੰਜਾਬ ਭਰ 'ਚ ਮੋਬਾਈਲ ਟਾਵਰਾਂ ਨੂੰ ਬੰਦ ਕਰਨ ਦੀਆਂ ਇਨ੍ਹਾਂ ਘਟਨਾਵਾਂ ਬਾਅਦ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਐਕਸ਼ਨ ਵਿੱਚ ਨੇ। ਸੀਐਮ ਨੇ ਸੂਬੇ 'ਚ ਮੋਬਾਈਲ ਟਾਵਰਾਂ ਦੀ ਭੰਨ-ਤੋੜ ਅਤੇ ਦੂਰ ਸੰਚਾਰ ਸੇਵਾਵਾਂ 'ਚ ਵਿਘਨ ਪਾਉਣ ਵਾਲਿਆਂ ਨੂੰ ਚੇਤਾਵਨੀ ਦਿੰਦਿਆਂ ਪੁਲਿਸ ਨੂੰ ਅਜਿਹੀਆਂ ਗੈਰ ਕਾਨੂੰਨੀ ਗਤੀਵਿਧੀਆਂ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਦੇ ਆਦੇਸ਼ ਦਿੱਤੇ ਨੇ। ਕੈਪਟਨ ਦੇ ਇਨ੍ਹਾਂ ਹੁਕਮਾਂ ਬਾਅਦ ਦਿੱਲੀ ਧਰਨੇ 'ਚ ਬੈਠੇ ਕਿਸਾਨ ਲੀਡਰਾਂ ਨੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਅਜਿਹੀਆਂ ਕਾਰਵਾਈਆਂ ਨਾ ਕਰਨ, ਸਗੋਂ ਮੋਬਾਈਲ ਟਾਵਰਾਂ ਨੂੰ ਬੰਦ ਕਰਨ ਦੀ ਥਾਂ ਉਹ ਪ੍ਰਦਰਸ਼ਨ ਦਾ ਤਰੀਕਾ ਸ਼ਾਂਤਮਈ ਅਤੇ ਵੱਖਰਾ ਰੱਖਣ।
ਨਹੀਂ, ਸੀਐਮ ਸਾਹਿਬ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਜਦੋਂ ਜਥੇਬੰਦੀਆਂ ਨਹੀਂ ਕਰ ਦਿੱਤਾ ਇਹ ਕੰਮ ਤਾਂ ਕਿਉਂ ਉਹਨਾਂ ਨੂੰ ਚੱਕਰ 'ਚ ਪੈਣ ਦੀ ਲੋੜ? ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ, ਨਹੀਂ ਉਹਨਾਂ ਨੂੰ ਇਹ ਕੰਮ ਕਰਨਾ ਚਾਹੀਦਾ। ਵੇਖੋ, ਜੋ ਕੁਝ ਹੋਇਆ ਉਹ ਇੱਕ ਗੁੱਸੇ 'ਚ ਲੋਕਾਂ ਨੇ ਕੀਤਾ ਹੈ, ਹਨਾ, ਤੇ ਉਹ ਹੋਇਆ ਗਲਤ ਆ। ਅਸੀਂ ਇਹ ਗੱਲ ਕਹਿੰਦੇ ਗਲਤ। ਅਸੀਂ ਕੱਲ੍ਹ ਆ ਵੀਡੀਓ ਪਾਈਆਂ ਨੇ ਵੀ ਅਸੀਂ ਵੇਖੋ ਜੀ ਇਹਨਾਂ ਦਾ ਬਾਈਕਾਟ ਕੀਤਾ, ਬਾਈਕਾਟ ਦਾ ਸੱਦਾ ਦਿੱਤਾ ਹੋਇਆ, ਉਹ ਬਾਈਕਾਟ ਸਾਡਾ ਇਹਨਾਂ ਦਾ ਬਰਕਰਾਰ ਰਹਿਣਾ ਚਾਹੀਦਾ। ਆਪਣੀਆਂ ਸਿੰਮਾਂ ਪੋਰਟ ਕਰਾਓ ਤੁਸੀਂ, ਨੰਬਰ ਬਦਲੋ ਸਾਰੇ, ਇਹਨਾਂ ਦਾ ਕਨੈਕਸ਼ਨ ਨਾ ਚਲਾਓ ਕੋਈ ਵੀ, ਲੇਕਿਨ ਟਾਵਰਾਂ ਤੇ ਹਮਲਾ ਕਰਨਾ ਜਿਹੜਾ ਉਹ ਗਲਤ ਗੱਲ ਹੈ। ਸਾਨੂੰ ਐਂ ਲੱਗਦਾ ਵੀ ਕਿਤੇ ਸਾਡੇ ਘੋਲ ਨੂੰ, ਸਾਡੇ ਅੰਦੋਲਨ ਨੂੰ ਸੱਟ ਨਾ ਲੱਗੇ ਉਧਰਲੇ ਪਾਸੇ ਚੱਲਣ ਨਾਲ। ਸਾਨੂੰ ਸਾਰੀ ਸ਼ਕਤੀ ਜਿਹੜੀ ਏ, ਜਿਹੜੀ ਉਧਰਲੇ ਪਾਸੇ ਅਸੀਂ ਵੇਸਟ ਕਰਦੇ ਆਂ ਪਏ, ਸਾਨੂੰ ਸਾਰੀ ਸ਼ਕਤੀ ਸ਼ਾਂਤਮਈ ਅੰਦੋਲਨ ਦੇ ਵਿੱਚ ਇੱਥੇ ਹੀ ਵਰਤਣੀ ਚਾਹੀਦੀ ਏ। ਉਹ ਟਾਵਰਾਂ ਤੇ ਸਾਨੂੰ ਹਮਲਾ ਕੋਈ ਕਿਸਮ ਦਾ ਨਹੀਂ ਕਰਨਾ ਚਾਹੀਦਾ। ਅਸੀਂ ਕੱਲ ਵੀਡੀਓ ਪਾ ਕੇ ਸਾਰਿਆਂ ਨੂੰ ਕਹਿਤਾ, ਜਥੇਬੰਦੀਆਂ ਦਾ ਫੈਸਲਾ ਵੀ ਜੋ ਕਿਸੇ ਨੇ ਕਰ ਲਿਆ ਤੂੰ ਪਿਛਾਂ ਉਹਨੂੰ ਛੱਡੋ ਖੜਾ। ਸਾਰੇ ਬਿਲਕੁਲ ਆਪੋ ਆਪਣੇ ਢੰਗ ਦੇ ਨਾਲ ਇੱਥੇ ਪਹੁੰਚਣ ਦੀ ਲੋੜ ਹੈ, ਦਿੱਲੀ ਪਹੁੰਚਣ ਦੀ। ਸਭ ਨੂੰ ਦਿੱਲੀ ਪਹੁੰਚੋ, ਆਪਾਂ ਇਹ ਮੋਰਚਾ ਜ਼ਰੂਰ ਜਿੱਤਣ ਵਾਲਾ। ਟਾਵਰਾਂ ਦੇ ਉੱਤੇ ਹਮਲਾ ਨਹੀਂ ਕਰਨਾ ਚਾਹੀਦਾ, ਕਿਸੇ ਨੂੰ ਵੀ ਨਹੀਂ ਕਰਨਾ ਚਾਹੀਦਾ, ਬਿਲਕੁਲ ਉਹ ਗਲਤ ਹੈ ਕੰਮ। ਪਰ ਚਲੋ ਜੋ ਪਿਛਾਂ ਹੋ ਗਿਆ, ਜਾਣੇ ਅਣਜਾਣੇ ਹੋ ਗਿਆ, ਲੋਕਾਂ ਨੇ ਦਬਾਅ ਬਣਾਉਣ ਦੇ ਸੰਬੰਧ ਦੇ ਵਿੱਚ ਇਹ ਕੰਮ ਕੀਤਾ, ਇਹ ਨਹੀਂ ਹੋਣਾ ਚਾਹੀਦਾ। ਜੋ ਹੋ ਗਿਆ ਪਿਛਾਂ ਉਹ ਠੀਕ ਹੈ। ਤੇ ਪ੍ਰਧਾਨ ਆਪਣਾ ਸੀਐਮ ਸਾਹਿਬ ਨੂੰ ਵੀ ਚਲੋ ਥੋੜਾ ਜਿਹਾ ਵੇਖ ਕੇ ਕਰਨ ਕੰਮ, ਕਿਉਂ ਲੋਕ ਇਸ ਟਾਈਮ ਦੁਖੀ ਬੜੇ ਨੇ, ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਹੀ ਚੱਲਣ। ਜੋ ਹੋ ਗਿਆ ਅੱਗੇ ਬਿਲਕੁਲ ਨਹੀਂ ਹੋਊਗਾ, ਨਾ ਹੋਣਾ ਚਾਹੀਦਾ।
ਕਿਸਾਨ ਲੀਡਰਾਂ ਨੇ ਸੀਐਮ ਨੂੰ ਵੀ ਕਿਹਾ ਕਿ ਉਹ ਹੁਣ ਤੱਕ ਦੀਆਂ ਘਟਨਾਵਾਂ ਉੱਤੇ ਕੋਈ ਐਕਸ਼ਨ ਨਾ ਲੈਣ। ਅੱਗੇ ਤੋਂ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਅਜਿਹੀਆਂ ਕਾਰਵਾਈਆਂ ਨਾ ਕੀਤੀਆਂ ਜਾਣ ਜਿਸ ਨਾਲ ਕਿਸਾਨ ਅੰਦੋਲਨ ਦੇ ਰੂਪ ਨੂੰ ਠੇਸ ਪਹੁੰਚਦੀ ਹੋਵੇ।
ਦੇਖੋ, ਜਿਹੜਾ ਅੱਜ ਤੱਕ ਨੁਕਸਾਨ ਹੋਇਆ ਉਹਦੇ ਵਿਰੁੱਧ ਜੇ ਪੰਜਾਬ ਗੌਰਮੈਂਟ ਨੇ ਸਖਤ ਲਿਆ, ਲੋਕਾਂ 'ਚ ਗੁੱਸਾ ਹੀ ਇੰਨਾ ਜ਼ਿਆਦਾ ਹੈ, ਲੋਕਾਂ ਨੇ ਜਾ ਕੇ ਤਾਰਾਂ ਕੱਟਤੀਆਂ, ਤਾਰਾਂ ਕੱਟਤੀਆਂ, ਫਿਰ ਕੀ ਹੋ ਗਿਆ? ਸਾਡੇ ਕੋਲ ਬਿਜਲੀ ਦੇ ਬਿੱਲ ਨਹੀਂ, ਪਰ ਰੋਜ਼ ਬਿਜਲੀ ਮੁਲਾਜ਼ਮ ਸਾਡੇ ਆ ਕੇ ਬਿਜਲੀ ਦੇ ਕਨੈਕਸ਼ਨ ਕੱਟਦੇ ਨੇ, ਉਹ ਸਰਕਾਰ ਜੋੜ ਲਵੇ। ਪਰ ਇਹ ਚੇਤਾਵਨੀ ਪੰਜਾਬ ਸਰਕਾਰ ਨੂੰ ਆ ਵੀ ਜਿਹੜੇ ਅਸੀਂ 1500-1600 ਟਾਵਰਾਂ ਦੇ ਕਨੈਕਸ਼ਨ ਕੱਟਤੇ ਸਾਡੇ ਬੰਦਿਆਂ ਨੇ ਗੁੱਸੇ 'ਚ ਆ ਕੇ, ਉਹ ਸਾਡੀ ਕਾਲ ਤੇ ਕੱਟੇ ਨੇ। ਜੇ ਉਹਨਾਂ ਦੇ ਵਿਰੁੱਧ ਕੋਈ ਵੀ ਐਕਸ਼ਨ ਲਿਆ ਗਿਆ ਤਾਂ ਪੰਜਾਬ ਸਰਕਾਰ ਵੀ ਸਾਡੇ ਮਤਲਬ ਗੁੱਸੇ ਦਾ ਸ਼ਿਕਾਰ ਹੋਊਗੀ।
ਮੁੱਖ ਮੰਤਰੀ ਨੂੰ ਸਖਤ ਲਹਿਜੇ ਵਾਲੀ ਇਸ ਅਪੀਲ ਬਾਅਦ ਕਿਸਾਨ ਲੀਡਰ ਲੋਕਾਂ ਨੂੰ ਵੀ ਵਾਰ-ਵਾਰ ਬੋਲ ਰਹੇ ਨੇ ਕਿ ਉਹ ਮੋਬਾਈਲ ਟਾਵਰਾਂ ਨੂੰ ਕੋਈ ਨੁਕਸਾਨ ਨਾ ਪਹੁੰਚਾਉਣ, ਅਜਿਹਾ ਵਿਰੋਧ ਕਰਨ ਜੋ ਗੈਰ ਕਾਨੂੰਨੀ ਨਾ ਹੋਵੇ।
ਪਰ ਅਸੀਂ ਲੋਕਾਂ ਨੂੰ ਅਪੀਲ ਕੀਤੀ ਆ ਵੀ ਬੱਚਿਆਂ ਦੀ ਪੜ੍ਹਾਈ ਦਾ ਵੀ ਆ, ਬਾਕੀ ਜਿਹੜੇ ਟਾਵਰ ਨੇ ਇੱਕ ਦੂਜੇ ਤੋਂ ਉਧਾਰ ਵੀ ਲੈਂਦੇ ਨੇ, ਦੂਸਰੀਆਂ ਜਿਹੜੀਆਂ ਟੈਲੀਕਮਿਊਨੀਕੇਸ਼ਨ ਆ ਉਹ ਵੀ ਉਹਨਾਂ ਨੂੰ ਵਰਤਦੀਆਂ ਨੇ, ਵੀ ਟਾਵਰਾਂ ਦੇ ਕਨੈਕਸ਼ਨ ਨਾ ਕੱਟਣ, ਸਿਮ ਨੂੰ ਉਹ ਦੂਸਰੇ ਕੰਪਨੀਆਂ ਚੇਂਜ ਕਰਾ ਲੈਣ ਜਾਂ ਸਿੰਮਾਂ ਨੂੰ ਤੋੜ ਕੇ ਉਹਨਾਂ ਨੂੰ ਸਿਮ ਇਕੱਠੇ ਕਰਕੇ ਆਪਦੇ ਇਲਾਕੇ ਦੇ ਪਿੰਡ ਦੇ ਉਹਨਾਂ ਨੂੰ ਅੱਗਾ ਲਾਉਣ, ਟਾਵਰ ਨਾ ਤੋੜਨ। ਜਨਤਾ ਨੂੰ ਅਪੀਲ ਆ।
ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਉਹ ਪੰਜਾਬ 'ਚ ਕਿਸੇ ਵੀ ਨਿੱਜੀ ਜਾਂ ਸਰਕਾਰੀ ਜਾਇਦਾਦ ਦਾ ਨੁਕਸਾਨ ਸਹਿਣ ਨਹੀਂ ਕਰਨਗੇ। ਸੀਐਮ ਨੇ ਕਿਸਾਨਾਂ ਨੂੰ ਅਜਿਹੀਆਂ ਗਤੀਵਿਧੀਆਂ ਤੁਰੰਤ ਬੰਦ ਕਰਨ ਲਈ ਕਿਹਾ। ਉਹਨਾਂ ਕਿਹਾ, ਦੂਰ ਸੰਚਾਰ ਸੇਵਾਵਾਂ 'ਚ ਵਿਘਨ ਪਾਉਣ ਨਾਲ ਸੂਬੇ 'ਚ ਸੰਚਾਰ ਬਲੈਕਆਊਟ ਹੋ ਸਕਦਾ ਹੈ। ਇਸ ਨਾਲ ਵਿਦਿਆਰਥੀਆਂ ਅਤੇ ਕੰਮ ਕਰਦੇ ਪੇਸ਼ੇਵਰ ਵਿਅਕਤੀਆਂ ਨੂੰ ਗੰਭੀਰ ਨੁਕਸਾਨ ਹੋ ਸਕਦਾ ਹੈ, ਕਿਉਂਕਿ ਬੋਰਡ ਪ੍ਰੀਖਿਆਵਾਂ ਨੇੜੇ ਹੋਣ ਅਤੇ ਕਰੋਨਾ ਦੇ ਮੱਦੇਨਜ਼ਰ ਵਿਦਿਆਰਥੀ ਆਨਲਾਈਨ ਪੜ੍ਹਾਈ ਤੇ ਨਿਰਭਰ ਨੇ। ਇਸ ਲਈ ਦੂਰ ਸੰਚਾਰ ਸੇਵਾਵਾਂ 'ਚ ਵਿਘਨ ਪਾਉਣ ਦੀਆਂ ਘਟਨਾਵਾਂ ਬੱਚਿਆਂ ਦੇ ਭਵਿੱਖ ਤੇ ਗੰਭੀਰ ਅਸਰ ਪਾ ਸਕਦੀਆਂ ਨੇ। ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਹੁਣ ਤੱਕ ਕਿਸਾਨ ਸੰਘਰਸ਼ ਕਾਮਯਾਬ ਰਿਹਾ ਹੈ। ਇਸ ਨੂੰ ਸਮਾਜ ਦੇ ਹਰ ਵਰਗ ਦੇ ਲੋਕਾਂ ਪਾਸੋਂ ਹਮਾਇਤ ਮਿਲੀ ਹੈ, ਪਰ ਅਜਿਹੀਆਂ ਗਤੀਵਿਧੀਆਂ ਕਿਸਾਨ ਭਾਈਚਾਰੇ ਦੇ ਹਿੱਤਾਂ ਲਈ ਮਾਰੂ ਸਾਬਤ ਹੋਣਗੀਆਂ। ਮੁੱਖ ਮੰਤਰੀ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਸੰਘਰਸ਼ਸ਼ੀਲ ਕਿਸਾਨਾਂ ਨਾਲ ਪੂਰੀ ਹਮਦਰਦੀ ਰੱਖਦੀ ਹੈ, ਪਰ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ 'ਚ ਲੈਣ ਦੀ ਆਗਿਆ ਨਹੀਂ ਦਿੱਤੀ ਜਾਵੇਗੀ। ਸਰਕਾਰੀ ਬਿਆਨ ਅਨੁਸਾਰ ਬੀਤੇ ਕੁਝ ਦਿਨਾਂ 'ਚ 1561 ਮੋਬਾਈਲ ਟਾਵਰਾਂ ਦੀਆਂ ਸੇਵਾਵਾਂ ਪ੍ਰਭਾਵਿਤ ਹੋਈਆਂ ਨੇ, ਜਿਨ੍ਹਾਂ ਵਿੱਚੋਂ ਸੋਮਵਾਰ ਤੋਂ 32 ਮੋਬਾਈਲ ਟਾਵਰਾਂ ਦੀ ਬਿਜਲੀ ਸਪਲਾਈ 'ਚ ਵਿਘਨ ਪੈਣ ਕਰਕੇ 146 ਟਾਵਰ ਪ੍ਰਭਾਵਿਤ ਹੋਏ। ਇਸ ਨਾਲ ਬਾਕੀ 114 ਟਾਵਰਾਂ ਦੀਆਂ ਸੇਵਾਵਾਂ ਬੰਦ ਹੋ ਗਈਆਂ। ਹੁਣ ਤੱਕ 433 ਟਾਵਰਾਂ ਦੀ ਮੁਰੰਮਤ ਕੀਤੀ ਜਾ ਚੁੱਕੀ ਹੈ। ਸਰਕਾਰੀ ਅੰਕੜਿਆਂ ਮੁਤਾਬਕ ਸੂਬੇ ਦੇ ਕੁੱਲ 22 ਜ਼ਿਲ੍ਹਿਆਂ 'ਚ 21,306 MOBILE TOWER ਨੇ।
ABP Sanjha, ਜੋਸ਼, ਜਜ਼ਬਾ, ਜਨੂੰਨ।